ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਹ ਗੁਰੂ ਘਰ ਜੋ ਕਰੀਬ ਪੰਜ ਮੰਜ਼ਲਾ ਬਣ ਕੇ ਤਿਆਰ, ਇਹ ਉੱਪਰਲਾ ਹਿੱਸਾ। ਸੋ ਇਹ ਸ਼ੁਰੂਆਤ ਹਨੀ ਸਿੰਘ ਸੁਪੁੱਤਰ ਸੁੱਚਾ ਸਿੰਘ ਪ੍ਰਧਾਨ, ਜੋ ਗੁਰਦੁਆਰਾ ਦੇ ਪ੍ਰਧਾਨ ਨੇ, ਉਹਨਾਂ ਦੇ ਬੇਟੇ ਹਨੀ ਸਿੰਘ ਨੇ ਸ਼ੁਰੂਆਤ ਕੀਤੀ ਸੀ। ਇੱਕ ਅਹ, ਕਰੀਬ ਪੱਚੀ ਹਜ਼ਾਰ ਇੱਟ ਤੋਂ ਸ਼ੁਰੂਆਤ ਕੀਤੀ ਸੀ। ਉਹ ਐਸਾ ਜਾਗ ਲੱਗਾ, ਗੁਰੂ ਮਹਾਰਾਜ ਦੀ ਕਿਰਪਾ ਇੰਨੀ ਹੋਈ ਕਿ ਆਹ ਦੇਖੋ, ਹੋਰ ਦੇ ਹੋਰ ਹੀ ਗੁਰੂ ਮਹਾਰਾਜ ਨੇ। ਸ਼ੁਰੂਆਤ ਕਰਨੀ ਔਖੀ ਆ, ਬਹੁਤ ਵਧੀਆ ਗੁਰੂ ਘਰ ਬਣਿਆ। ਇਹ ਸਾਡਾ ਦਸੂਹਾ ਨਗਰ ਹੈ ਜੀ, ਇਹ ਸਾਡਾ ਖੈਰਾਬਾਦ ਖੈਰਾਬਾਦ ਨਗਰ ਤੋਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਇੱਕ ਇਤਿਹਾਸਕ ਗੁਰੂ ਘਰ ਸੋ ਬਣ ਕੇ ਤਿਆਰ ਹੋ ਗਿਆ। ਕਰੀਬ ਵੀਹ ਪਰਸੈਂਟ ਕੰਮ ਬਾਕੀ ਹੈ, ਵੀਹ ਪੱਚੀ ਪਰਸੈਂਟ। ਬਹੁਤ ਹੀ ਪਿਆਰਾ ਗੁਰੂ ਮਹਾਰਾਜ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਦੇਖੋ ਕਿਰਪਾ, ਜਦੋਂ ਗੁਰੂ ਘਰ ਦੇ ਵਿੱਚ ਹੀ ਇਮਾਨਦਾਰ ਲੋਕ ਕੰਮ ਕਰਦੇ ਆ ਨਾ, ਤਾਂ ਫਿਰ ਗੁਰੂ ਮਹਾਰਾਜ ਫਿਰ ਖੁਦ ਆਪ ਬੜੀ ਤਰੱਕੀ ਕਰਦੇ ਆ। ਬੜੀ ਗੁਰੂ ਮਹਾਰਾਜ ਦੀ ਕਿਰਪਾ, ਬਹੁਤ ਹੀ ਅੱਛਾ ਗੁਰੂ ਘਰ ਤਿਆਰ। ਨਗਰ ਦੇ ਸਰਵਿਸਮੈਨ, ਮਜ਼ ਕਿਰਤੀ ਮਜ਼ਦੂਰ ਸਾਰਿਆਂ ਨਾਲ ਬੜਾ ਤਕੜਾ ਯੋਗਦਾਨ ਦਿੱਤਾ ਇਸ ਦੇ ਵਿੱਚ। ਦਿਲੋਂ ਧੰਨਵਾਦ ਤੇ ਸਤਿਕਾਰ ਸਾਰੀ ਸੰਗਤ ਦਾ। ਸੰਗਤ ਜੀ, ਗੁਰੂ ਘਰ ਬਣਦੇ ਹੀ ਕੋਈ ਇੱਕ ਬੰਦੇ ਦੇ ਬਸ ਦੇ ਵਿੱਚ ਗੱਲ ਨਹੀਂ ਹੈ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਗੁਰੂ ਘਰ ਬਣਦੇ ਆ। ਫਿਰ ਗੁਰੂ ਸਾਹਿਬ ਵੀ ਕਿਰਪਾ ਕਰਦੇ ਆ, ਜਿਹੜੇ ਦਸਵੰਧ ਤੁਸੀਂ ਕੱਢਦੇ ਆ। ਬਹੁਤ ਹੀ ਵਧੀਆ ਉਪਰਾਲਾ। ਇਹ ਗੁੰਮਦ ਦੀ ਸਫਾਈ ਵਾਸਤੇ ਪੌੜੀਆਂ ਵੀ ਬਹੁਤ ਸੁੰਦਰ ਲਗਾਈਆਂ ਗਈਆਂ ਜੀ। ਆਹ ਕੰਮ ਬਚੇ ਨੇ ਜਿਹੜੇ ਅੱਜ ਦਾ ਪੱਥਰ ਲੱਗਣਾ, ਇੱਧਰ ਪੱਥਰ ਲੱਗਣਾ, ਆ ਸਾਰਾ ਪੱਥਰ ਲੱਗਣ ਵਾਲਾ, ਇਹ ਪੌੜੀਆਂ ਤੇ ਪੱਥਰ ਲੱਗਣਾ। ਸੋ ਇਸੇ ਤਰ੍ਹਾਂ ਇੱਧਰ ਵੀ ਪੱਥਰ ਦਾ ਕੰਮ ਚੱਲਣਾ, ਅਜੇ ਕਾਫੀ ਕੰਮ ਬਾਕੀ ਹੈ, ਪੇਂਟਿੰਗ ਦਾ ਕੰਮ ਵੀ ਹੈ। ਤੋ ਇਹ ਸੰਗਤ ਜੀ, ਇੱਧਰ ਇਹ ਹੈ ਜੀ ਫਸਟ ਫਲੋਰ, ਇਹ ਗੁਰੂ ਘਰ ਦੀ ਫਸਟ ਫਲੋਰ ਹੈ ਜੀ।
ਇੱਥੇ ਵੀ ਆ ਦੇਖੋ ਸੰਗਤ ਜੀ, ਇੱਥੇ ਪੱਥਰ ਲੱਗਣਾ, ਲਾਈਟਾਂ ਬਹੁਤ ਪਿਆਰੀਆਂ। ਸੋ ਰਾਤ ਨੂੰ ਜਿਹੜੀ ਸੰਗਤ ਆਏਗੀ, ਉਹਨਾਂ ਨੂੰ ਬੜਾ ਆਨੰਦ ਦੇਖਣ ਨੂੰ ਮਿਲੇਗਾ। ਕਢਾਈ ਦਾ ਕੰਮ ਬਹੁਤ ਵਧੀਆ ਕੀਤਾ ਗਿਆ ਆ। ਸੋ ਸਾਡੇ ਸਾਰੇ ਸਤਿਕਾਰਯੋਗ ਕੈਪਟਨ ਬਲਦੇਵ ਸਿੰਘ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ। ਨਿਰਮਲ ਜੀ, ਸਾਡੇ ਨਿਰਮਲ ਜੀ, ਉਹਨਾਂ ਦੇ ਪਰਿਵਾਰ, ਹਰੀਸ਼ ਜੀ, ਸੋ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਵੱਲੋਂ ਬੜਾ ਸਹਿਯੋਗ। ਸੋ ਇਸੇ ਤਰ੍ਹਾਂ ਸਾਡੇ ਥਾਣੇਦਾਰ ਸਾਹਿਬ ਮਲਕੀਤ ਸਿੰਘ ਜੀ, ਬਹੁਤ ਵੱਡਾ ਯੋਗਦਾਨ ਹੈ। ਸੁਖਾਸਨ ਸਾਹਿਬ ਦਾ ਕਮਰਾ ਦੇਖੋ ਕਿੰਨਾ ਪਿਆਰਾ ਹੈ ਬਣ ਕੇ ਤਿਆਰ। ਇਹ ਦੇਖੋ ਸੰਗਤ ਜੀ ਕਢਾਈ, ਜੋ ਪੁਰਾਣੇ ਜ਼ਮਾਨੇ ਗੁਰੂਆਂ ਦੇ ਜ਼ਮਾਨੇ 'ਚ ਕਢਾਈਆਂ ਚੱਲਦੀਆਂ ਸਨ। ਬਹੁਤ ਵੱਡਾ ਹਾਲ ਕੀਰਤਨ ਦਰਬਾਰ ਇੱਥੇ ਲੱਗਿਆ ਕਰੇਗਾ। ਇਹ ਸੀਲਿੰਗ ਦਾ ਵੀ ਕੰਮ ਸੰਗਤ ਜੀ, ਸੀਲਿੰਗ ਲਾਈਟਾਂ ਦਾ ਕੰਮ ਵੀ ਨਾਲੋਂ ਨਾਲ ਚੱਲ ਰਿਹਾ। ਸੋ ਸਾਡੇ ਰਣਜੀਤ ਸਿੰਘ ਜੀ ਕੈਸ਼ੀਅਰ, ਉਹਨਾਂ ਦਾ ਵੀ ਬੜਾ ਤਗੜਾ ਯੋਗਦਾਨ ਹੈ। ਇਸੇ ਤਰ੍ਹਾਂ ਸਾਡੇ ਨਗਰ ਦੇ ਆਪਣੇ ਹੋਰ ਮੇਰੇ ਵੀਰ ਭਰਾ ਜਿਹੜੇ ਬਹੁਤ ਸਾਰੇ ਇਸ ਕੰਮ 'ਚ ਸਹਿਯੋਗ ਕਰਦੇ ਨੇ, ਸੋਮਰਾਜ ਜੀ, ਸਾਡੇ ਥਾਣੇਦਾਰ ਸਾਹਿਬ ਗੁਰਨਾਮ ਸਿੰਘ ਜੀ, ਅਮੀਰ ਸਿੰਘ ਜੀ, ਇਸੇ ਤਰ੍ਹਾਂ ਸਿੱਬੂ ਭਾਈ ਸਾਹਿਬ, ਜਿਨ੍ਹਾਂ ਨੇ ਸ਼ਟਰਿੰਗ ਤੱਕ ਦਾ ਵੀ ਸਾਰਾ ਕੰਮ ਫਰੀ ਦੇ ਵਿੱਚ ਗੁਰੂ ਮਹਾਰਾਜ ਨੇ ਸੇਵਾ ਕੀਤੀ, ਉਹਨਾਂ ਦਾ ਵੀ ਬੜਾ ਤਗੜਾ ਯੋਗਦਾਨ ਆ। ਸੋ ਬਹੁਤ ਪਰਿਵਾਰਾਂ ਦਾ, ਪੰਮਾ ਪੇਂਟਰ ਦਾ ਵੀ ਕਾਫੀ ਯੋਗਦਾਨ ਹੈ। ਇਸੇ ਤਰ੍ਹਾਂ ਆਪਣੇ ਮੇਰੇ ਵੀਰ ਜਿਹੜੇ ਹੈਗੇ ਆ ਪ੍ਰਧਾਨ ਸੁੱਚਾ ਸਿੰਘ, ਉਹਨਾਂ ਦੀ ਕਮਾਂਡ ਦੇ ਵਿੱਚ ਬਹੁਤ ਹੀ ਇਮਾਨਦਾਰੀ ਦੇ ਨਾਲ ਕੰਮ ਚੱਲ ਰਹੇ ਨੇ ਇੱਥੇ। ਸੋ ਜੀ ਇੱਥੇ ਵੀ ਪੱਥਰ ਲੱਗਣਾ। ਸਾਡੇ ਹਰਮੇਸ਼ ਜੀ, ਜਿਨ੍ਹਾਂ ਨੂੰ ਅਸੀਂ ਮੇਸ਼ੀ ਦੇ ਨਾਂ ਤੇ ਜਾਣਦੇ ਆ ਜੀ, ਉਹਨਾਂ ਦਾ ਬਹੁਤ ਤਗੜਾ ਯੋਗਦਾਨ ਆ, ਬੜਾ ਸਹਿਯੋਗੀ ਕੰਮ ਚੱਲਦੇ। ਸਾਡੇ ਐਡਵੋਕੇਟ ਪਰਮਿੰਦਰ ਸਿੰਘ ਜੀ, ਉਹਨਾਂ ਦਾ ਵੀ ਯੋਗਦਾਨ ਹੈ ਜੀ ਕਾਫੀ ਸਾਰਾ ਇਸ ਕੰਮ ਦੇ ਵਿੱਚ। ਇਹ ਕੰਮ ਅਜੇ ਚੱਲ ਰਹੇ ਨੇ ਜੀ, ਗੁਰੂ ਘਰ ਦੇ ਕਾਫੀ ਕੰਮ ਚੱਲਦੇ ਨੇ ਅਜੇ। ਜੋ ਵੀ ਦਸਵੰਧ ਕੱਢਦਾ ਉਹ ਆਪਣੇ ਗੁਰੂ ਘਰ ਦੇ ਵਿੱਚ ਹਿੱਸਾ ਜ਼ਰੂਰ ਪਾਵੇ। ਸੋ ਇਹ ਪਾਲਕੀ ਪਾਲਕੀ ਸਾਹਿਬ ਹੈ ਜੀ। ਸੋ ਇਸੇ ਤਰ੍ਹਾਂ ਇਹ ਬਹੁਤ ਵੱਡਾ ਲੰਗਰ ਹਾਲ, ਨੀਚੇ ਲੰਗਰ ਹਾਲ ਹੈ ਸੰਗਤ ਜੀ। ਇਹ ਲੰਗਰ ਲੰਗਰ ਹਾਲ ਦੀ ਅਜੇ ਸਫਾਈ ਹੋਣੀ ਹੈ। ਇਹ ਮੈਟ ਆਏ ਆ ਗੁਰੂ ਜੀ, ਸੇਵਾ ਦੇ ਮੈਟ ਨੇ। ਸੋ ਹੋਲੇ ਮਹੱਲੇ ਤੇ ਵੀ ਇੱਥੇ ਕਾਫੀ ਇਹ ਸਫਾਈ ਹੋਣੀ ਹੈ ਜੀ। ਇਹ ਹੋਲੇ ਮਹੱਲੇ ਤੇ ਜਿਹੜਾ ਲੰਗਰ ਲੱਗਦਾ ਜੀ ਨੌ ਦਿਨ, ਇਹ ਨੌ ਦਿਨ ਲੰਗਰ ਚੱਲਦਾ ਜੀ। ਇਹ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਇੱਥੇ। ਇਹ ਗੁਰੂ ਘਰ ਇੱਕ ਅਲੱਗ ਹੀ ਸਿਸਟਮ ਦੇ ਵਿੱਚ ਚੱਲਦਾ। ਇੱਥੇ ਕੋਈ ਊਚ ਨੀਚ ਭੇਦਭਾਵ ਨਹੀਂ ਕਿਸੇ ਤਰ੍ਹਾਂ ਦਾ। ਗੁਰੂ ਨਾਨਕ ਸਾਹਿਬ ਬੈਠੇ, ਗੁਰੂ ਰਵਿਦਾਸ ਜੀ ਬੈਠੇ ਆ, ਸੰਤ ਪ੍ਰੇਮ ਚੰਦ ਜੀ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੋ ਇੱਥੇ ਬਹੁਤ ਹੀ ਸਤਿਕਾਰ ਕੀਤਾ ਜਾਂਦਾ ਸਭ ਦਾ। ਸੋ ਸੰਗਤ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਜੋ ਵੀ ਦਸਵੰਧ ਕੱਢਦਾ, ਜ਼ਰੂਰ ਆਪਣੀ ਕਮਾਈ ਚੋਂ ਹਿੱਸਾ ਪਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।